ਇਹ ਜਿਹੜੇ ਤੁਹਾਨੂੰ ਮੈਡਲ ਪਏ ਮੈਂ ਦਿਖਾ ਰਹੀ ਹਾਂ, ਇਹ ਮੈਡਲ ਉਸ ਕਬੱਡੀ ਖਿਡਾਰੀ ਦੇ ਨੇ ਜੋ ਸ਼ਾਇਦ ਅੱਜ ਆਪਣੇ ਹਾਲਾਤਾਂ ਦਾ ਮਾਰਾ ਹੈ। ਇੰਨਾ ਵੱਡਾ ਪਲੇਅਰ, ਇੰਨੇ ਗਰਾਊਂਡਾਂ ਦੇ ਵਿੱਚ ਪਾਲੇ ਉਹਨਾਂ ਨਾਲ ਖੇਡੇ ਹੋ ਤੁਸੀਂ, ਹਨਾ? ਅੱਜ ਜਾ ਕੇ ਫੈਕਟਰੀ ਦੇ ਵਿੱਚ ਕੰਮ ਕਰਨਾ ਪੈਂਦਾ ਹੈ।
ਨਹੀਂ, ਹੁਣ ਜੋ ਟੂਰਨਾਮੈਂਟ ਦੀਦੀ ਚੱਲਣ ਲੱਗ ਪਏ ਸਾਰੇ ਜੀ, ਸਾਰੇ ਹੁਣ ਮੈਨੂੰ ਭਰਾਵਾਂ ਦੇ ਫੋਨ ਆਉਂਦੇ ਆ ਜੀ, ਜਿਹੜੇ ਮੇਰੇ ਨਾਲ ਖੇਡੇ ਹੋਏ ਜੀ, ਮੇਰਾ ਮਾਨ ਸਨਮਾਨ ਕੀਤਾ ਜੀ, ਮੈਂ ਉਹਨਾਂ ਦਾ ਧੰਨਵਾਦ ਕਰਦਾ ਜੀ।
ਇਹਨਾਂ ਦੇ ਚਿਹਰੇ ਤੋਂ, ਇਹਨਾਂ ਦੀਆਂ ਮਤਲਬ ਭਾਵਨਾਵਾਂ ਤੋਂ ਲੱਗਦਾ ਹੈ ਕਿ ਹਾਂ, ਅੰਦਰ ਬਹੁਤ ਜ਼ਿਆਦਾ ਪੀੜਾ ਹੈਗੀ ਹੈ ਜੋ ਇਹ ਨਹੀਂ ਸ਼ਬਦਾਂ ਦੇ ਵਿੱਚ ਬਿਆਨ ਕਰ ਪਾਉਂਦੇ।
ਇਸ ਵੀਰ ਨੇ ਕਿਸੇ ਤੋਂ ਕੁਝ ਮੰਗਿਆ ਨਹੀਂ, ਕੋਈ ਹੈਲਪ ਨਹੀਂ ਮੰਗੀ, ਪਰ ਜਿਹੜਾ ਇਹਦੇ ਅੰਦਰ ਦਰਦ ਸੀ, ਉਹ ਦਰਦ ਮਹਿਸੂਸ ਹੋਇਆ ਮੈਨੂੰ।
ਸੋ ਜਿਹੜੇ ਲੋਕ ਤੁਹਾਨੂੰ ਦੇਖਦੇ ਪਏ ਨੇ, ਆਖਿਰਕਾਰ ਉਹ ਤੁਹਾਡੇ ਤੱਕ ਕਿਹੜੀ ਮਦਦ ਪਹੁੰਚਾਉਣ, ਕੀ ਕਰਨ ਤੁਹਾਡੇ ਲਈ, ਜਿਹੜੇ ਤੁਹਾਨੂੰ ਪਿਆਰ ਕਰਦੇ ਨੇ?
ਬਸ ਮੈਨੂੰ ਪਿਆਰ ਨਾਲ ਹੀ ਸਾਰਿਆਂ ਦੇ ਫੋਨ ਆਉਂਦੇ ਆ ਜੀ, ਨਾ ਮੈਂ ਪੈਸਾ ਕਿਸੇ ਤੋਂ ਮੰਗਦਾ ਜੀ, ਸਾਰੇ ਮੈਨੂੰ ਪੈਸੇ ਦੇਈ ਜਾਂਦੇ ਆ। ਪਰਮਾਤਮਾ ਜੀ ਚੜ੍ਹਦੀ ਕਲਾ ਰੱਖੇ ਸਾਰਿਆਂ ਨੂੰ, ਮੇਰੇ ਨਾਲ ਸਾਰੇ ਖੜ੍ਹੇ ਆ ਜੀ।
ਅੱਜ ਵੀ ਜਦੋਂ ਇਹਨਾਂ ਦੀ ਵੀਡੀਓ ਵਾਇਰਲ ਹੋਈ, ਲੋਕਾਂ ਨੂੰ ਪਤਾ ਹੈ ਕਿ ਹਾਂ, ਗੱਲਾ ਸੀ, ਲੋਕੀ ਆਏ ਵੀ। ਪਰ ਅੱਜ ਤੁਹਾਨੂੰ ਕੀ ਲੱਗਦਾ ਹੈ ਕਿ ਇੱਕ ਸਮਾਂ ਸੀ ਜਦੋਂ ਇਹਨਾਂ ਨੂੰ ਸਾਰੇ ਟੀਵੀ ਤੇ ਦੇਖਦੇ ਸੀ, ਅੱਜ ਇਹ ਘਰੇ ਬੈਠੇ ਨੇ ਆਪਣੇ ਹਾਲਾਤਾਂ ਦੇ ਮਾਰੇ?
ਜਦੋਂ ਬੰਦਾ ਕਬੱਡੀ ਖੇਡਦਾ, ਲੋਕਾਂ ਦੇ ਟੱਚ ਵਿੱਚ ਰਹਿੰਦਾ, ਪਬਲਿਕ 'ਚ ਜਾਂਦਾ, ਚਲੋ ਉਹਦਾ ਘਰ ਦਾ ਗੁਜ਼ਾਰਾ ਚੱਲਦਾ ਰਹਿੰਦਾ। ਜਦੋਂ ਉਹਦੇ ਸੱਟ ਪੇਟ ਲੱਗ ਜਾਂਦੀ ਆ ਜਾਂ ਕਿਸੇ ਕਾਰਨ ਕਰਕੇ ਘਰ ਬਹਿ ਜਾਂਦਾ, ਤੇ ਥੋੜ੍ਹੇ ਜਿਹੇ ਹਾਲਾਤ ਉਹਦੇ ਮੁਸ਼ਕਲ ਹੋ ਜਾਂਦੇ ਆ।
ਲੱਗਦਾ ਤੁਹਾਨੂੰ ਕਿ ਹਾਂ, ਜਿਹੜਾ ਸਾਡੇ ਨਾਲ ਖੇਡਿਆ ਉਹਦੇ ਬਾਰੇ ਕਿਤੇ ਨਾ ਕਿਤੇ ਕਬੱਡੀ ਦੇ ਵਿੱਚ ਅਜਿਹਾ ਹੋਣੀ ਚਾਹੀਦੀ ਹੈ, ਇੱਕ ਐਸੋਸੀਏਸ਼ਨ ਹੋਣੀ ਚਾਹੀਦੀ ਹੈ ਵੀ ਉਹਨਾਂ ਦੀ ਵੀ ਸਾਰ ਲੈਂਦੇ ਰਿਹਾ ਕਰਨ?
ਜ਼ਰੂਰ ਉਹਦੀ ਕੋਈ ਨਾ ਕੋਈ ਇਦਾਂ ਦੀ ਕੋਈ ਐਸੋਸੀਏਸ਼ਨ ਬਣਾਉਣ, ਕੋਈ ਉਹਦੀ ਹੈਲਪ ਕਰਨ, ਕੋਈ ਮਦਦ ਕਰਨ, ਕੋਈ ਵੀ ਉਹਨੂੰ ਰੋਜ਼ਗਾਰ ਦੇ ਦੇਣ ਕਿਸੇ ਤਰ੍ਹਾਂ ਦਾ ਵੀ, ਜਿਹੜਾ ਉਹਨਾਂ ਆਪਣਾ ਕਾਰੋਬਾਰ ਚੱਲ ਸਕੇ।
ਜਦੋਂ ਤੱਕ ਖੇਡਦੇ ਸੀ ਉਦੋਂ ਵਧੀਆ ਸੀ, ਹੁਣ ਕੀ ਹਾਲਾਤ ਨੇ? ਕੋਈ ਕਬੱਡੀ ਦੇ ਵਿੱਚ ਤੁਸੀਂ ਜਾਣਾ ਚਾਹੁੰਦੇ ਹੋ, ਕੋਈ ਕੀ ਚਾਹੁੰਦੇ ਹੋ, ਕੀ ਇਸ ਸਮੇਂ ਹਾਲਾਤ ਕੀ ਨੇ ਤੁਹਾਡੇ?
ਮੈਂ ਬਾਹਰ ਜਾਣਾ ਚਾਹੁੰਦਾ ਦੀਦੀ, ਬਸ ਇਹੀ ਆ ਮੇਰੀ ਵੀ ਮੈਂ ਬਾਹਰ ਹੀ ਜਾਣਾ ਦੀਦੀ, ਬਸ ਮੇਰਾ ਮਨ ਕਰਦਾ ਵੀ ਮੈਂ ਬਾਹਰ ਜਾਵਾਂ ਬਸ।
ਸੋ ਗੱਲਾ ਸਾਡੇ ਨਾਲ ਮੌਜੂਦ ਨੇ ਜੋ ਕਬੱਡੀ ਦੇ ਵਿੱਚ ਖਾਸਾ ਨਾਮ ਬਣਾ ਚੁੱਕੇ ਨੇ। ਸੋ ਆ ਉਹਨਾਂ ਦੇ ਮੈਡਲਸ ਪਏ ਨੇ, ਪਰ ਉਹਨਾਂ ਦੇ ਇਸ ਸਮੇਂ ਹਾਲਾਤ ਕੀ ਨੇ ਉਹ ਵੀ ਦਿਖਾਵਾਂਗੇ। ਵੀਰੇ, ਇਸ ਸਮੇਂ ਗੱਲਾ ਇਹ ਨਹੀਂ ਹੈ ਕਿ ਪਹਿਲਾ ਨਾਮ ਸੀ ਤੇ ਅੱਜ ਨਹੀਂ ਹੈ। ਅੱਜ ਵੀ ਜਦੋਂ ਇਹਨਾਂ ਦੀ ਵੀਡੀਓ ਵਾਇਰਲ ਹੋਈ, ਲੋਕਾਂ ਨੂੰ ਪਤਾ ਹੈ ਕਿ ਹਾਂ, ਗੱਲਾ ਸੀ, ਲੋਕੀ ਆਏ ਵੀ। ਪਰ ਅੱਜ ਤੁਹਾਨੂੰ ਕੀ ਲੱਗਦਾ ਹੈ ਕਿ ਇੱਕ ਸਮਾਂ ਸੀ ਜਦੋਂ ਇਹਨਾਂ ਨੂੰ ਸਾਰੇ ਟੀਵੀ ਤੇ ਦੇਖਦੇ ਸੀ, ਅੱਜ ਇਹ ਘਰੇ ਬੈਠੇ ਨੇ ਆਪਣੇ ਹਾਲਾਤਾਂ ਦੇ ਮਾਰੇ?
ਦੇਖੋ, ਜਿਹੜਾ ਮੈਂ ਤੁਹਾਨੂੰ ਭੈਣ ਜੀ ਪਹਿਲੇ ਦੱਸਦਾ ਕਿ ਜਿਹੜੇ ਕਬੱਡੀ ਪਲੇਅਰ ਹੁੰਦੇ ਆ ਨਾ, ਤੇ ਘਰ ਦੇ ਹਾਲਾਤ ਉਹਨਾਂ ਦੇ ਸਾਰਿਆਂ ਦੇ ਇਦਾਂ ਦੇ ਹੁੰਦੇ ਆ। ਕੋਈ ਕਬੱਡੀ ਦਾ ਪਲੇਅਰ ਕੋਈ ਹੋਊਗਾ ਜਿਹੜਾ ਬਹੁਤ ਹੀ ਤਕੜਾ ਰਿਚ ਫੈਮਿਲੀ 'ਚ ਹੋਊਗਾ। ਸਾਰਿਆਂ ਦੇ ਹਾਲਾਤ ਪਿੱਛੋਂ ਬੈਕਗਰਾਉਂਡ ਇਦਾਂ ਦੀ ਹੁੰਦੀ ਆ। ਜਦੋਂ ਬੰਦਾ ਕਬੱਡੀ ਖੇਡਦਾ, ਲੋਕਾਂ ਦੇ ਟੱਚ ਵਿੱਚ ਰਹਿੰਦਾ, ਪਬਲਿਕ 'ਚ ਜਾਂਦਾ, ਚਲੋ ਉਹਦਾ ਘਰ ਦਾ ਗੁਜ਼ਾਰਾ ਚੱਲਦਾ ਰਹਿੰਦਾ। ਜਦੋਂ ਉਹਦੇ ਸੱਟ ਪੇਟ ਲੱਗ ਜਾਂਦੀ ਆ ਜਾਂ ਕਿਸੇ ਕਾਰਨ ਕਰਕੇ ਘਰ ਬਹਿ ਜਾਂਦਾ, ਤੇ ਥੋੜ੍ਹੇ ਜਿਹੇ ਹਾਲਾਤ ਉਹਦੇ ਮੁਸ਼ਕਲ ਹੋ ਜਾਂਦੇ ਆ, ਹਨਾ। ਉਦਾਂ ਹੀ ਅੱਜ ਮੈਂ ਗੱਲੇ ਵੀਰ ਭਰਾ ਦੀ ਵੀਡੀਓ ਦੇਖੀ ਸੀ, ਹਨਾ। ਗੱਲਾ ਭਰਾ ਉਹ ਮੇਰਾ ਵੀਰ ਆ, ਜਿਹਨੂੰ ਅਸੀਂ ਜਦੋਂ ਕਬੱਡੀ ਖੇਡਦੇ ਵੀ ਹੁੰਦੇ ਸੀ ਨਾ, ਜੇ ਕਬੱਡੀ ਦਾ ਕੁਛ ਸਾਨੂੰ ਪ੍ਰਾਈਜ਼ ਮਿਲਦਾ ਵੀ ਹੁੰਦਾ ਸੀ, ਜੇ ਅਸੀਂ ਨਾ ਪ੍ਰਾਈਜ਼ ਵੰਡਣਾ ਵੀ ਤੇ ਜੋ ਗੱਲੇ ਨੇ ਦੇਣਾ, ਗੱਲੇ ਨੇ ਹੱਸ ਕੇ ਲੈ ਲੈਣਾ। ਅੱਜ ਤੱਕ ਇਸ ਬੰਦੇ ਨੇ ਇਹ ਨਹੀਂ ਕਦੀ ਕਿਹਾ ਭਾਜੀ ਮੈਨੂੰ ਹਿੱਸਾ ਘੱਟ ਆ, ਹਨਾ। ਜਦੋਂ ਚਲੋ ਹੁੰਦਾ ਵੀ ਪਲੇਅਰ ਮੈਂ ਜ਼ੋਰ ਲਾਇਆ ਤਾਂ ਮੈਨੂੰ ਜ਼ਿਆਦਾ ਚਾਹੀਦਾ, ਪਰ ਇਹ ਉਹ ਵੀਰ ਆ ਜਿਹਨੇ ਕਦੀ ਨਹੀਂ ਕਿਹਾ। ਮੈਨੂੰ ਵੀਡੀਓ ਦੇਖ ਕੇ ਬੜਾ ਮਨ ਨੂੰ ਆਇਆ, ਮੇਰੇ ਨਾਲ ਇਹ ਵੀਰ ਖੇਡਿਆ ਸੀ। ਅੱਜ ਇਸੇ ਕਰਕੇ ਇਹਨੂੰ ਮਿਲਣ ਦਾ ਦਿਲ ਕੀਤਾ ਸੀ, ਇਹਦੇ ਘਰ ਪਹੁੰਚੇ।
ਵੀਡੀਓ ਜਿਵੇਂ ਇਹਨਾਂ ਦੀ ਵਾਇਰਲ ਹੋਈ ਨਾ, ਇਹ ਕਹਿ ਰਹੇ ਨੇ ਕਿ ਕਰੋਨਾ ਟਾਈਮ ਤੋਂ ਇਸੇ ਹਾਲਾਤਾਂ ਦੇ ਵਿੱਚ ਰਹਿ ਰਹੇ ਨੇ, ਇਸੇ ਹਾਲਾਤਾਂ ਤੋਂ ਗੁਜ਼ਰ ਰਹੇ ਨੇ। ਲੱਗਦਾ ਹੈ ਕਿ ਜਦੋਂ ਜਦੋਂ ਤੱਕ ਤੁਸੀਂ ਗਰਾਊਂਡ ਦੇ ਵਿੱਚ ਹੈਗੇ ਹੋ ਤੁਹਾਡਾ ਨਾਮ ਚਮਕਦਾ ਹੈ, ਜਦੋਂ ਤੁਸੀਂ ਗਰਾਊਂਡ ਤੋਂ ਬਾਹਰ ਹੋਏ ਤੁਹਾਨੂੰ ਪੁੱਛਣ ਵਾਲਾ ਕੋਈ ਵੀ ਨਹੀਂ ਹੁੰਦਾ?
ਹੋ ਜਾਂਦੇ ਹਾਲਾਤ, ਜਦੋਂ ਤੁਸੀਂ ਕਿਸੇ ਦੇ ਟੱਚ ਵਿੱਚ ਰਹਿੰਦੇ ਆ ਤੇ ਆਟੋਮੈਟਿਕਲੀ ਜਦੋਂ ਇੱਕ ਟੱਚ ਵਿੱਚ ਰਹਿੰਦੇ ਬੰਦਾ ਫਿਰ ਦੇਖਦਾ ਰਹਿੰਦਾ ਵੀ ਕੀ ਇਹਦੇ ਹਾਲਾਤ ਆ। ਇਹ ਕਬੱਡੀ ਨਾਲ ਜਦੋਂ ਇਹਦਾ ਟੱਚ ਟੁੱਟ ਗਿਆ, ਸਾਨੂੰ ਵੀ ਨਹੀਂ ਪਤਾ ਸੀ ਇਹਦੇ ਇਹ ਹਾਲਾਤ ਆ। ਸਾਡਾ ਇੱਕ ਬਹੁਤ ਵਧੀਆ ਵੀਰ ਆ, ਸਾਨੂੰ ਨਹੀਂ ਪਤਾ ਸੀ ਇਹਦੇ, ਜੇ ਸਾਨੂੰ ਪਤਾ ਹੁੰਦਾ ਇਹਦੇ ਇਹ ਹਾਲਾਤ ਆ ਅਸੀਂ ਖੁਦ ਆ ਕੇ ਮਿਲਦੇ। ਪਰ ਵੀਡੀਓ ਦੇਖਣ ਤੋਂ ਬਾਅਦ ਹੀ ਪਤਾ ਲੱਗਾ ਨਾ ਕਿ ਇਹਦੇ ਹਾਲਾਤ ਇਹ ਹੋ ਚੁੱਕੇ ਆ। ਕਰੋਨਾ ਵਿੱਚ ਸਾਨੂੰ ਪਤਾ ਹੀ ਕਿ ਸਾਰਿਆਂ ਦੇ ਸਾਰੇ ਇੱਕ ਦੂਜੇ ਨਾਲ ਟੁੱਟ ਗਏ ਸੀ, ਵਰਲਡ ਹੀ ਟੁੱਟ ਗਈ ਇੱਕ ਕਿਸਮ ਦੇ, ਸਾਰੇ ਘਰ ਹੀ ਬਹਿ ਗਏ ਸੀਗੇ, ਹਨਾ। ਉਸ ਹਾਲਾਤਾਂ ਦੇ ਵਿੱਚ ਬਹਿ ਗਿਆ ਵਿਚਾਰਾ ਘਰ, ਸਾਡੇ ਨਾਲ ਟੁੱਟ ਗਿਆ। ਪਰ ਵੀਡੀਓ ਦੇਖ ਕੇ ਵਿਚਾਰੇ ਤੇ ਬੜਾ ਆਇਆ, ਮੈਂ ਕਿਹਾ ਨਹੀਂ ਯਾਰ ਗੱਲੇ ਭਰਾ ਨੂੰ ਮਿਲਣ ਜ਼ਰੂਰ ਜਾਣਾ ਜੋ ਮਰਜ਼ੀ ਹੋ ਜਾਵੇ।
ਗੱਲਾ ਵੀਰੇ, ਤੁਸੀਂ ਸਾਡੇ ਨਾਲ ਮੌਜੂਦ ਹੋ, ਇਹ ਮੈਡਲ ਜਿੱਤੇ ਨੇ, ਲੱਗਦਾ ਹੈ ਕਿ ਹਾਂ ਮਿਹਨਤ ਦਾ ਫਲ ਇੱਥੇ ਹੈਗਾ ਹੈ, ਪਰ ਅੱਜ ਹਾਲਾਤ ਮਾੜੇ ਹੋ ਗਏ ਨੇ?
ਨਹੀਂ ਦੀਦੀ, ਤੁਹਾਡਾ ਬਹੁਤ ਧੰਨਵਾਦ ਤੁਸੀਂ ਆਏ ਆ। ਭਾਈ ਹੁਣੀ ਬਹੁਤ ਵਧੀਆ ਬੰਦੇ ਆ, ਜੀਂਦੇ ਵੱਸਦੇ ਰਹਿਣ।
ਪਰ ਤੁਸੀਂ ਵੀ ਬਹੁਤ ਵਧੀਆ ਬੰਦੇ ਹੋ, ਤੁਹਾਡਾ ਨਾਮ ਅੱਜ ਜਦੋਂ ਤੁਹਾਡੀ ਵੀਡੀਓ ਵਾਇਰਲ ਹੋਈ ਆ, ਐਵੇਂ ਹੋ ਰਿਹਾ ਹੈ ਕਿ ਤੁਹਾਡਾ ਫੋਨ ਬੰਦ ਹੀ ਨਹੀਂ ਹੋ ਰਿਹਾ, ਇੰਨੇ ਫੋਨ ਆ ਰਹੇ ਨੇ?
ਹਾਂਜੀ ਹਾਂਜੀ, ਮੈਨੂੰ ਫੋਨ ਬਹੁਤ ਆਉਂਦੇ ਆ ਸਾਰਿਆਂ ਦੇ, ਸਾਰੇ ਭਰਾਵਾਂ ਦੇ ਮੈਨੂੰ ਫੋਨ ਆਉਂਦੇ ਆ, ਦੁੱਲੇ ਭਾਜੀ ਦੇ, ਬੱਗੇ ਵਾਲਿਆਂ, ਸਾਰਿਆਂ ਦੇ ਆਈ ਜਾਂਦੇ ਆ।
ਕਿਹਦਾ ਕਿਹਦਾ ਫੋਨ ਆਇਆ?
ਧੰਨਵਾਦ ਮੈਂ ਕਰਦਾ ਸਾਰਿਆਂ ਦਾ।
ਦੁੱਲਾ ਹੋ ਗਿਆ, ਪਾਲਾ ਹੋ ਗਿਆ, ਅੱਜ ਇਸ ਕਬੱਡੀ ਦੇ ਇੱਕ ਤਰੀਕੇ ਨਾਲ ਬ੍ਰਾਂਡ ਬਣੇ ਹੋਏ ਨੇ, ਹਨਾ। ਪਰ ਉਹ ਫਿਰ ਵੀ ਤੁਹਾਨੂੰ ਫੋਨ ਕਰ ਰਹੇ ਨੇ, ਲੱਗਦਾ ਹੈ ਕਿ ਜੋ ਤੁਸੀਂ ਪਿਛਲਾ ਖੇਡਿਆ ਹੈ ਤੇ ਉਹਨਾਂ ਨੇ ਤੁਹਾਨੂੰ ਕੀ ਕਿਹਾ, ਮਦਦ ਕਰਨਗੇ ਉਹ?
ਨਹੀਂ, ਉਹ ਕਹਿੰਦੇ ਕੋਈ ਗੱਲ ਨਹੀਂ, ਤੇਰੀ ਮਦਦ ਕਰਾਂਗੇ। ਦੁੱਲਾ ਭਾਜੀ ਸਾਰੇ ਕਹਿਣ ਡਏ ਆ ਭਾਜੀ, ਸਾਰੇ ਕਹਿਣ ਡਏ ਵੀ ਤੁਹਾਡੀ ਮਦਦ ਕਰਾਂਗੇ। ਮੈਂ ਧੰਨਵਾਦ ਕਰਦਾ ਸਾਰਿਆਂ ਦਾ ਦੀਦੀ।
ਜਦੋਂ ਤੱਕ ਖੇਡਦੇ ਸੀ ਉਦੋਂ ਵਧੀਆ ਸੀ, ਹੁਣ ਕੀ ਹਾਲਾਤ ਨੇ? ਕੋਈ ਕਬੱਡੀ ਦੇ ਵਿੱਚ ਤੁਸੀਂ ਜਾਣਾ ਚਾਹੁੰਦੇ ਹੋ, ਕੋਈ ਕੀ ਚਾਹੁੰਦੇ ਹੋ, ਕੀ ਇਸ ਸਮੇਂ ਹਾਲਾਤ ਕੀ ਨੇ ਤੁਹਾਡੇ?
ਮੈਂ ਬਾਹਰ ਜਾਣਾ ਚਾਹੁੰਦਾ ਦੀਦੀ, ਬਸ ਇਹ ਹੀ ਆ ਮੇਰੀ ਵੀ ਮੈਂ ਬਾਹਰ ਹੀ ਜਾਣਾ ਦੀਦੀ, ਬਸ ਮੇਰਾ ਮਨ ਕਰਦਾ ਵੀ ਮੈਂ ਬਾਹਰ ਜਾਵਾਂ ਬਸ ਜੀ। ਹਾਂਜੀ ਹਾਂਜੀ ਦੀਦੀ।
ਤੇ ਅੱਜ ਘਰ ਦੇ ਵਿੱਚ ਫਿਰ ਕੌਣ ਕਮਾਉਂਦਾ, ਤੁਸੀਂ ਕੰਮ ਕਰਦੇ ਹੋ ਫਿਰ?
ਨਹੀਂ, ਮੈਂ GNA ਕੰਮ ਕਰਦਾ ਸੀ ਦੀਦੀ ਪਹਿਲਾਂ। ਹਾਂਜੀ ਹਾਂਜੀ। ਹੁਣ ਮੈਂ
ਇੰਨਾ ਇੰਨਾ ਵੱਡਾ ਪਲੇਅਰ, ਇੰਨੇ ਗਰਾਊਂਡਾਂ ਦੇ ਵਿੱਚ ਪਾਲੇ ਉਹਨਾਂ ਨਾਲ ਖੇਡੇ ਹੋ ਤੁਸੀਂ, ਹਨਾ, ਅੱਜ ਜਾ ਕੇ ਫੈਕਟਰੀ ਦੇ ਵਿੱਚ ਕੰਮ ਕਰਨਾ ਪੈਂਦਾ ਹੈ?
ਨਹੀਂ, ਹੁਣ ਜਦੋਂ ਟੂਰਨਾਮੈਂਟ ਦੀਦੀ ਚੱਲਣ ਲੱਗ ਪਏ ਸਾਰੇ ਜੀ, ਸਾਰੇ ਹੁਣ ਮੈਨੂੰ ਭਰਾਵਾਂ ਦੇ ਫੋਨ ਆਉਂਦੇ ਆ ਜੀ, ਜਿਹੜੇ ਮੇਰੇ ਨਾਲ ਖੇਡੇ ਹੋਏ ਜੀ, ਮੇਰਾ ਮਾਨ ਸਨਮਾਨ ਕੀਤਾ ਜੀ, ਮੈਂ ਉਹਨਾਂ ਦਾ ਧੰਨਵਾਦ ਕਰਦਾ ਜੀ। ਹਾਂਜੀ।
ਕਿੰਨੇ ਸਾਲ ਤੁਸੀਂ ਜਿਹੜਾ ਉਹ ਖੇਡੇ ਹੋ?
ਮੈਨੂੰ 14-15 ਸਾਲ ਹੋ ਹੀ ਗਏ ਸੀ ਦੀਦੀ ਖੇਡ।
14-15 ਸਾਲ ਖੇਡੇ ਹੋ। ਸੋ ਇਹ 14-15 ਸਾਲ ਕੋਈ ਛੋਟੀ ਗੱਲ ਨਹੀਂ ਹੁੰਦੀ ਹੈ ਨਾ। 14-15 ਸਾਲ ਦੇ ਵਿੱਚ ਲੱਗਦਾ ਹੈ ਕਿ ਜੋ ਬਣਨਾ ਚਾਹੀਦਾ ਸੀ, ਜੋ ਮਿਲਣਾ ਚਾਹੀਦਾ ਸੀ, ਜੋ ਇਸ ਸਮੇਂ ਬਹਿ ਕੇ ਰੋਟੀ ਖਾਣ ਦੇ ਜੋਗੇ ਹੋਣਾ ਚਾਹੀਦਾ ਸੀ, ਉਹ ਗੱਲ ਨਹੀਂ ਬਣੀ?
ਚਲੋ ਇਦਾਂ ਹੁੰਦੀ ਕਿ ਦੀਦੀ, ਜਦੋਂ ਇਹ ਖੇਡਦਾ ਸੀਗਾ ਉਦੋਂ ਥੋੜ੍ਹੇ ਜਿਹੇ ਪ੍ਰਾਈਜ਼ ਵੀ ਘੱਟ ਹੁੰਦੇ ਸੀਗੇ। ਹੁਣ ਜਿੱਦਾਂ ਕਬੱਡੀ ਦੇ ਵਿੱਚ ਪ੍ਰਾਈਜ਼ ਵੀ ਕੁਝ ਜ਼ਿਆਦਾ ਆ, ਹਨਾ? ਉਸ ਵੇਲੇ ਉਸ ਹਾਲਾਤਾਂ ਦੇ ਹਿਸਾਬ ਨਾਲ ਪ੍ਰਾਈਜ਼ ਘੱਟ ਸੀਗੇ, ਪਰ ਫੇਰ ਵੀ 14-15 ਸਾਲ ਬਹੁਤ ਵੱਡੀ ਗੱਲ ਹੋ ਜਾਂਦੀ ਹੈ ਨਾ, ਇਹ ਤਾਂ ਮੰਨਦੇ ਆ। ਪਰ ਉਹਨਾਂ 'ਚ ਕੀ ਕਬੱਡੀ ਵਿੱਚ ਰਹਿੰਦਾ ਕਿ ਇਹਦੇ ਵਿੱਚ ਜਿੱਦਾਂ ਕਿਸੇ ਸਰਕਾਰ ਦੀ ਹੈਲਪ ਨਹੀਂ ਰਹਿੰਦੀ, ਜਾਂ ਤਾਂ ਕੋਈ ਸਰਕਾਰੀ ਨੌਕਰੀ ਮਿਲੇ ਜਾਂ ਕੋਈ ਕਬੱਡੀ ਦੇ ਪਲੇਅਰ ਨੂੰ ਕੁਝ ਸਾਧਨ ਮਿਲੇ ਜਾਂ ਕਿਸੇ ਤਰ੍ਹਾਂ ਦਾ ਰੋਜ਼ਗਾਰ ਦੇਣਾ ਚਾਹੀਦਾ, ਹਨਾ? ਉਸ ਚੀਜ਼ ਦੀ ਘਾਟ ਵੀ ਹੁੰਦੀ ਆ। ਹੁਣ ਜਦੋਂ ਪਲੇਅਰ ਕਿਸੇ ਕਬੱਡੀ ਖੇਡਣੋਂ ਜਦੋਂ ਹਟ ਜਾਂਦਾ, ਫੇਰ ਤਾਂ ਖਤਮ ਹੀ ਹੋ ਜਾਂਦਾ ਨਾ, ਉਹਨੂੰ ਕੋਈ ਰੋਜ਼ਗਾਰ ਨਹੀਂ ਰਹਿੰਦਾ, ਇਸ ਕਰਕੇ ਉਹ ਥੋੜ੍ਹਾ ਜਿਹਾ ਵੀਕ ਹੋ ਜਾਂਦਾ।
ਅੱਛਾ, ਜਿਵੇਂ ਨਾ ਇਹਨਾਂ ਦਾ ਤਾਂ ਸਾਨੂੰ ਪਤਾ ਵੀ, ਇਹਨਾਂ ਨੇ ਸਾਨੂੰ ਪਹਿਲੇ ਕਿਹਾ ਸੀ ਵੀ ਇਹ ਬੋਲਦੇ ਘੱਟ ਨੇ, ਸ਼ਾਏ ਜ਼ਿਆਦਾ ਨੇ, ਹਨਾ, ਵੀ ਨਹੀਂ ਇੰਨੀ ਗੱਲ ਕਰ ਪਾਉਂਦੇ, ਪਰ ਲੱਗਦਾ ਹੈ ਕਿ ਇਹਨਾਂ ਦੇ ਚਿਹਰੇ ਤੋਂ, ਇਹਨਾਂ ਦੀਆਂ ਮਤਲਬ ਭਾਵਨਾਵਾਂ ਤੋਂ ਲੱਗਦਾ ਹੈ ਕਿ ਹਾਂ, ਅੰਦਰ ਬਹੁਤ ਜ਼ਿਆਦਾ ਪੀੜਾ ਹੈਗੀ ਹੈ ਜੋ ਇਹ ਨਹੀਂ ਸ਼ਬਦਾਂ ਦੇ ਵਿੱਚ ਬਿਆਨ ਕਰ ਪਾਉਂਦੇ।
ਬਿਲਕੁਲ ਦੀਦੀ, ਇਹ ਤਾਂ ਵੀਡੀਓ ਪਹਿਲੀ ਤੋਂ ਹੀ ਲੱਗਾ ਸੀਗਾ ਵੀ ਇਹਦੇ ਵਿਚਾਰੇ ਦੇ ਜਿਹੜਾ ਅੰਦਰ ਦਰਦ ਬਹੁਤ ਆ, ਹਨਾ? ਉਹ ਦਰਦ ਦੇਖ ਕੇ ਬੰਦਾ ਆਉਂਦਾ। ਇਸ ਵੀਡੀਓ ਕਰਕੇ ਤਾਂ ਮੈਂ ਆਇਆ ਸੀ, ਮੈਂ ਆਪਣੇ ਵੀਰ ਨੂੰ ਦੇਖਣ। ਉਹ ਦਰਦ ਮੈਨੂੰ ਇਹਦੇ ਅੱਖਾਂ 'ਚ ਮਹਿਸੂਸ ਹੋਇਆ। ਇਸ ਵੀਰ ਨੇ ਕਿਸੇ ਤੋਂ ਕੁਝ ਮੰਗਿਆ ਨਹੀਂ, ਕੋਈ ਹੈਲਪ ਨਹੀਂ ਮੰਗੀ, ਪਰ ਜਿਹੜਾ ਇਹਦੇ ਅੰਦਰ ਦਰਦ ਸੀ, ਉਹ ਦਰਦ ਮਹਿਸੂਸ ਹੋਇਆ ਮੈਨੂੰ, ਹਨਾ, ਵਾਕਈ ਇਸ ਬੰਦੇ ਦੇ ਅੰਦਰ ਦਰਦ ਆ, ਜ਼ਰੂਰ ਜਾ ਕੇ ਇਸ ਬੰਦੇ ਨੂੰ ਮਿਲਣਾ ਚਾਹੀਦਾ।
ਵੀਰੇ, ਤੁਸੀਂ ਹੁਣ ਤੱਕ ਜਿਹੜੇ ਨਾਮੀ ਚਿਹਰੇ ਨੂੰ ਕਿਹਨਾਂ ਨਾਲ ਖੇਡ ਚੁੱਕੇ ਹੋ ਤੁਸੀਂ, ਕਿਹਨਾਂ ਨਾਲ ਔਰ ਕਿੱਥੇ ਕਿੱਥੇ ਖੇਡਣ ਗਏ ਹੋ?
ਮੈਂ ਸਾਰੇ ਪਲੇਅਰਾਂ, ਜਿੰਨੇ ਵੀ ਸਟਾਰ ਪਲੇਅਰ ਆ, ਜਿੱਦਾਂ ਦੁੱਲਾ ਭਾਜੀ ਹੋਇਆ, ਪਾਲਾ ਭਾਜੀ ਹੋਇਆ ਜੀ, ਹਰਦੀਪ ਢਿੱਲੋਂ ਹੋਇਆ, ਸਾਰੇ ਪਲੇਅਰ ਮੈਂ ਖੇਡਿਆ ਜੀ। ਹਾਂਜੀ ਹਾਂਜੀ।
ਤੇ ਖੇਡਣ ਤੁਸੀਂ ਬਾਹਰ ਵੀ ਗਏ ਹੋ?
ਬਾਹਰ ਵੀ ਗਿਆ ਦੀਦੀ ਮੈਂ।
ਕਿੱਥੇ?
ਮੈਂ ਕੈਨੇਡਾ ਗਿਆ ਜੀ 2008 'ਚ ਜੀ। ਫਿਰ ਦੋ ਵਾਰੀ ਮੈਂ ਇੰਗਲੈਂਡ ਗਿਆ ਸੀਗਾ ਜੀ ਅਤੇ ਹੋਲੈਂਡ ਗਿਆ ਸੀਗਾ ਜੀ। ਹਾਂਜੀ ਹਾਂਜੀ।
ਤੇ ਉਦੋਂ ਲੱਗਾ ਨਹੀਂ ਸੀ ਵੀ ਮੈਂ ਰਹਿਣ ਤੋਂ ਮੁੜ ਕੇ ਨਹੀਂ ਜਾਣਾ, ਮੈਂ ਇੱਥੇ ਸੈੱਟ ਹੋ ਜਾਂਦਾ ਆ, ਪੈਸਾ ਕਮਾਉਂਦਾ ਆ, ਕਿ ਕਬੱਡੀ ਨਾਲ ਉਦੋਂ ਪਿਆਰ ਹੀ ਬਹੁਤ ਸੀ?
ਕਬੱਡੀ ਨਾਲ ਪਿਆਰ ਸੀਗਾ ਜੀ, ਮੇਰੇ ਦਿਲ ਵਿੱਚ ਹੈ ਨਹੀਂ ਸੀ, ਬਸ ਇਹੀ ਆ ਵੀ ਖੇਡੀ ਜਾਣਾ ਦੀਦੀ ਮੈਂ ਬਸ। ਹਾਂਜੀ, ਸ਼ੌਂਕ ਸੀਗਾ ਜੀ ਦੀਦੀ ਮੈਨੂੰ। ਹਾਂਜੀ ਹਾਂਜੀ।
ਮਤਲਬ ਘਰੇ ਮੈਡਲ ਤਾਂ ਵੱਡੇ ਵੱਡੇ ਲੈ ਕੇ ਆਉਂਦੇ ਸੀ, ਪਰ ਪੈਸੇ ਉਹ ਨਹੀਂ ਮਿਲੇ ਹਨਾ, ਜਾਂ ਉਹ ਚੀਜ਼ਾਂ ਨਹੀਂ ਮਿਲੀਆਂ ਜੋ ਤੁਹਾਨੂੰ ਚਾਹੀਦੀਆਂ ਸੀ?
ਨਹੀਂ ਨਹੀਂ, ਪੈਸੇ ਵੀ ਮਿਲਦੇ ਸੀਗੇ ਜੀ, ਸਾਰਾ ਕੁਛ ਮਿਲਦਾ ਸੀਗਾ ਜੀ। ਹਾਂਜੀ ਹਾਂਜੀ।
ਅੱਜ ਘਰ ਦੇ ਵਿੱਚ ਕਿਹੋ ਜਿਹੀਆਂ ਜ਼ਰੂਰਤਾਂ ਹੈਗੀਆਂ ਨੇ, ਜੇ ਲੋਕ ਤੁਹਾਨੂੰ ਜਿਹੜੇ ਦੇਖਦੇ ਪਏ ਨੇ ਹਨਾ, ਤੁਹਾਡੀ ਵੀਡੀਓ ਇਸ ਸਮੇਂ ਹਰ ਪਾਸੋਂ ਲੋਕ ਦੇਖਦੇ ਪਏ ਨੇ ਔਰ ਕਬੱਡੀ ਨੂੰ ਲੋਕ ਪਿਆਰ ਕਰਨ ਵਾਲੇ ਬਹੁਤ ਜ਼ਿਆਦਾ ਨੇ ਹਨਾ, ਵੀ ਐਜ਼ ਕੰਪੇਅਰ ਕੋਈ ਵੀ ਸਪੋਰਟਸ ਹੈ, ਔਰ ਖਾਸ ਕਰਕੇ ਪੰਜਾਬੀ ਤਾਂ ਕਬੱਡੀ ਨੂੰ ਬਾਹਲਾ ਹੀ ਪਿਆਰ ਕਰਦੇ ਨੇ। ਸੋ ਜਿਹੜੇ ਲੋਕ ਤੁਹਾਨੂੰ ਦੇਖਦੇ ਪਏ ਨੇ, ਆਖਿਰਕਾਰ ਉਹ ਤੁਹਾਡੇ ਤੱਕ ਕਿਹੜੀ ਮਦਦ ਪਹੁੰਚਾਉਣ, ਕੀ ਕਰਨ ਤੁਹਾਡੇ ਲਈ ਜਿਹੜੇ ਤੁਹਾਨੂੰ ਪਿਆਰ ਕਰਦੇ ਨੇ?
ਬਸ ਮੈਨੂੰ ਪਿਆਰ ਨਾਲ ਹੀ ਸਾਰਿਆਂ ਦੇ ਫੋਨ ਆਉਂਦੇ ਆ ਜੀ। ਨਾ ਮੈਂ ਪੈਸਾ ਇਹ ਤੋਂ ਮੰਗਦਾ ਜੀ, ਸਾਰੇ ਮੈਨੂੰ ਪੈਸੇ ਦੇਈ ਜਾਂਦੇ ਆ। ਪਰਮਾਤਮਾ ਜੀ ਚੜ੍ਹਦੀ ਕਲਾ ਰੱਖੇ ਸਾਰਿਆਂ ਨੂੰ, ਮੇਰੇ ਨਾਲ ਸਾਰੇ ਖੜ੍ਹੇ ਆ ਜੀ, ਜੀਂਦੇ ਵੱਸਦੇ ਰਹਿਣ ਜੀ ਸਾਰੇ।
ਮਤਲਬ ਤੁਸੀਂ ਕੋਈ ਡਿਮਾਂਡ ਨਹੀਂ ਕਰਦੇ ਵੀ ਮੇਰੀ ਆਹ ਮਦਦ ਕਰੋ, ਮੇਰੀ ਉਹ ਮਦਦ ਕਰੋ?
ਹਾਂਜੀ ਹਾਂਜੀ ਹਾਂਜੀ।
ਜੋ ਆਪਣੀ ਖੁਸ਼ੀ ਹੈ ਬੰਦਾ ਤੁਹਾਨੂੰ ਉਹ ਦੇ ਸਕਦਾ।
ਦੇਈ ਜਾਂਦੇ ਜੀ, ਪਰਮਾਤਮਾ ਚੜ੍ਹਦੀ ਕਲਾ ਰੱਖੇ। ਮੇਰੇ ਭਰਾ ਜਿੰਨੇ ਵੀ ਸਟਾਰ ਸੀਗੇ ਮੇਰੀ ਹੈਲਪ ਕਰਦੇ ਆ ਜੀ, ਪਰਮਾਤਮਾ ਚੜ੍ਹਦੀ ਕਲਾ ਰੱਖੇ ਜੀ ਉਹਨਾਂ ਨੂੰ।
ਹਨਾ, ਜਿਵੇਂ ਇੱਦਾਂ ਤੁਸੀਂ ਇਹਨਾਂ ਦੇ ਨਾਲ ਖੇਡੇ ਵੀ ਹੋ, ਤੁਸੀਂ ਰਹੇ ਵੀ ਹੋ, ਪਹਿਲਾਂ ਦੇ ਹਾਲਾਤ ਤੇ ਹੁਣ ਦੇ ਹਾਲਾਤ ਦੇ ਵਿੱਚ ਕੋਈ ਫਰਕ ਹੈਗਾ ਹੈ?
ਸਾਨੂੰ ਤਾਂ ਜਿੱਦਾਂ ਦਾ ਪਹਿਲਾਂ ਗੱਲਾ ਸੀ, ਉੱਦਾਂ ਹੀ ਹੱਸਦਾ ਖੇਡਦਾ ਅੱਜ ਗੱਲਾ ਦਿਸ ਰਿਹਾ ਹੈ ਨਾ। ਕੋਈ ਇੱਦਾਂ ਸਾਨੂੰ ਤਾਂ ਮੁੰਡੇ 'ਚ ਕੋਈ ਫਰਕ ਨਹੀਂ ਲੱਗਾ। ਚਲੋ ਘਰ ਦੇ ਹਾਲਾਤ ਤਾਂ ਮੈਂ ਨਹੀਂ ਕਹਿ ਸਕਦਾ ਕਿੱਦਾਂ ਦੇ ਹੋਣ ਹੈ ਨਾ, ਪਰ ਗੱਲਾ ਸਾਡਾ ਉੱਦਾਂ ਦਾ ਹੀ ਆ ਹਜੇ ਜੀ।
ਪਰ ਹਿੰਮਤੀ ਬਹੁਤ ਨੇ, ਜਿਵੇਂ ਕਹਿ ਰਹੇ ਨੇ ਕਿ ਇੱਕ ਹੁੰਦਾ ਹੈ ਨਾ ਕਿ ਮੈਨੂੰ ਪੈਸਿਆਂ ਦੀ ਮਦਦ ਕਰੋ, ਮੈਨੂੰ ਐਵੇਂ ਕਰੋ, ਉਹ ਕਹਿੰਦੇ ਵੀ ਮੈਂ ਕਿਸੇ ਤੋਂ ਪੈਸੇ ਨਹੀਂ ਮੰਗਦਾ। ਨਾ ਉਹਨਾਂ ਨੇ ਪਹਿਲੀ ਵੀਡੀਓ ਦੇ ਵਿੱਚ ਤੁਸੀਂ ਇਹ ਵੇਖੋ ਵੀ ਉਹਦੇ ਵਿੱਚ ਵੀ ਕੋਈ ਡਿਮਾਂਡ ਨਹੀਂ ਕੀਤੀ ਵੀ ਮੇਰੀ ਮਦਦ ਕਰੋ, ਪਰ ਲੱਗਦਾ ਕਿ ਹਾਂ ਖੁੱਲੇ ਦਿਲ ਹੈਗੇ ਨੇ ਲੋਕੀ, ਆਪ ਹੀ ਮਦਦ ਕਰਨ ਆਉਂਦੇ ਨੇ।
ਦੀਦੀ, ਇਹ ਤਾਂ ਮੈਂ ਤੁਹਾਨੂੰ ਪਹਿਲੇ ਵੀ ਦੱਸ ਚੁੱਕਾ ਕਿ ਗੱਲੇ ਤਾਂ ਕਦੀ ਇਨਾਮ 'ਚੋਂ ਨਹੀਂ ਪੈਸੇ ਮੰਗੇ, ਹੁਣ ਤਾਂ ਇਹਨੇ ਕੀ ਮੰਗਣੇ ਹਨਾ। ਪਰ ਕਬੱਡੀ ਦੇ ਵਿੱਚ ਸਾਡੇ ਕਈ ਪ੍ਰਮੋਟਰ ਹਨਾ, ਕਬੱਡੀ ਦੇ ਵਧੀਆ ਪਲੇਅਰ, ਸਾਰਿਆਂ ਦੇ ਖੁੱਲੇ ਦਿਲ ਆ। ਕੋਈ ਇੱਦਾਂ ਦੀ ਗੱਲ ਨਹੀਂ, ਸਾਰੇ ਖੁੱਲੇ ਦਿਲ ਵਾਲੇ ਆ। ਉਹ ਜੇ ਕੋਈ ਵੀ ਕਬੱਡੀ ਦਾ ਪਲੇਅਰ ਲੱਗਦਾ, ਇਹਦੀ ਵੀਡੀਓ ਕਿਸੇ ਦੀ ਆ ਜਾਂਦੀ ਆ, ਉਹ ਸਭ ਦੀ ਹੈਲਪ ਕਰਨ ਜਾਂਦੇ ਆ। ਮੈਂ ਤਾਂ ਆਪ ਇਸ ਚੀਜ਼ ਦੇ ਹੱਕ ਦੇ ਵਿੱਚ ਹੈਗਾ, ਕਿਸੇ ਕਬੱਡੀ ਮੁੰਡੇ ਦੀ ਪਲੇਅਰ ਹੁੰਦੀ, ਹਰ ਕੋਈ ਏਰੀਏ ਦੇ ਬੰਦਿਆਂ ਨੂੰ ਉੱਠ ਕੇ ਉਹਦੀ ਹੈਲਪ ਕਰਨੀ ਚਾਹੀਦੀ। ਮੈਂ ਤਾਂ ਇਸ ਏਰੀਏ ਦੇ ਵੀ ਕਬੱਡੀ ਪਲੇਅਰਾਂ ਨੂੰ ਇਸੇ ਤੁਹਾਡੇ ਰਾਹੀਂ ਅਪੀਲ ਕਰਨੀ ਚਾਹੁੰਦਾ ਵੀ ਜੇ ਕਿਸੇ ਕੋਈ ਲੱਗਦਾ ਤੁਹਾਨੂੰ ਕਬੱਡੀ ਦਾ ਪਲੇਅਰ ਵੀਕ ਆ, ਉਹਦੀ ਉੱਠ ਕੇ, ਮੰਨ ਲਓ ਕਹਿੰਦੇ ਹੁੰਦੇ ਤਨੋਂ ਮਨੋਂ ਧਨੋਂ, ਕਿਸੇ ਤਰ੍ਹਾਂ ਵੀ ਉਹਦੀ ਹੈਲਪ ਜ਼ਰੂਰ ਕਰੋ। ਆਪਣੇ ਨਾਲ ਦੇ ਸਾਥੀ ਨੂੰ ਉੱਪਰ ਜ਼ਰੂਰ ਚੱਕੋ, ਥੱਲੇ ਨਾ ਉਹਨੂੰ ਰੱਖੋ। ਮੈਂ ਤਾਂ ਇਸੇ ਕਰਕੇ ਸਾਰਿਆਂ ਨੂੰ ਇਹੀ ਤੁਹਾਡੇ ਚੈਨਲ ਰਾਹੀਂ ਕਹਿੰਦਾ ਕਿ ਮੁੰਡੇ ਦੀ ਹੈਲਪ ਜ਼ਰੂਰ ਕਰੋ ਕਿਸੇ ਵੀ ਕਬੱਡੀ ਪਲੇਅਰ ਦੀ।
ਕੱਲ ਜੀ, ਆਹ ਵਾਲਾ ਕਿੱਥੋਂ ਜਿੱਤਿਆ ਹੈ?
ਇਹ ਦੀਦੀ ਹੁਣ ਦੇਖਣਾ ਪੈਣਾ, ਲਿਖਿਆ ਤਾਂ ਹੈ ਨਹੀਂ ਦੀਦੀ ਹੁਣ ਮੈਨੂੰ ਚੇਤਾ ਵੀ ਨਹੀਂ।
ਇੰਨੇ ਮਤਲਬ ਜਿੱਤੇ ਨੇ ਵੀ ਚੇਤੇ ਭੁੱਲ ਗਏ ਨੇ ਵੀ ਕਿੱਥੋਂ ਕਿੱਥੋਂ ਜਿੱਤਿਆ। ਕੋਈ ਤਾਂ ਯਾਦ ਹੋਏਗਾ ਜਿਵੇਂ ਆਹ ਵਾਲਾ।
ਸਾਰੇ ਇਹ ਮੈਨੂੰ ਕੱਲ ਗਿਆ ਸੀਗਾ ਜੀ ਮੈਂ ਛਿੰਝ ਤੇ, ਭਰਾਵਾਂ ਨੇ ਮੇਰਾ ਮਾਣ ਕੀਤਾ ਜੀ। ਮੈਂ ਬਹੁਤ
ਇਹਨਾਂ ਤੋਂ ਸਭ ਤੋਂ ਯਾਦਗਾਰੀ ਕਿਹੜਾ ਹੈ?
ਯਾਦਗਾਰੀ ਉਹ ਵਿਸ਼ੇਸ਼ ਸਨਮਾਨ ਜੀ ਖਜੂਰਲੇ ਦਾ ਆ ਜੀ, ਕਰੀਹੇ ਦਾ, ਹਾਂਜੀ ਹਾਂਜੀ, ਆਪਣੇ ਗੜ੍ਹਦੀਵਾਲ ਦਾ ਜੀ, ਹਾਂਜੀ ਹਾਂਜੀ।
ਇੰਨੇ ਮੈਡਲ ਹਨਾ, ਇੰਨੇ ਮੈਡਲ ਜਾਂ ਇੰਨੇ ਜਦੋਂ ਇਨਾਮ ਮਿਲਦੇ ਨੇ, ਆਮ ਘਰਾਂ ਦੇ ਵਿੱਚ ਜੇ ਵੱਡੇ ਘਰਾਂ ਦੇ ਵਿੱਚ ਹੋਣ ਤੇ ਇੱਕ ਮਿਲ ਜਵੇ ਤੇ ਉਹ ਪੂਰਾ ਉਹਨੂੰ ਸਜਾ ਕੇ ਸ਼ੀਸ਼ੇ ਦੇ ਵਿੱਚ ਇੰਜ ਰੱਖਦੇ ਨੇ ਹਨਾ। ਇਹਨਾਂ ਨੂੰ ਇੰਨੇ ਇਨਾਮ ਮਿਲੇ ਗਏ ਨੇ ਕਿ ਇਹਨਾਂ ਨੂੰ ਚੇਤੇ ਵੀ ਨਹੀਂ ਵੀ ਇਹ ਚੀਜ਼ ਕਿੱਥੋਂ ਮਿਲੀ ਹੈ। ਲੱਗਦਾ ਕਿ ਜਿਹੜਾ ਅੰਦਰ ਦੀ ਸਕਿੱਲ ਹੈ ਉਹ ਕਿਤੇ ਨਾ ਕਿਤੇ ਇਹਨਾਂ ਨੇ ਆਪ ਤਾਂ ਪਛਾਣਿਆ, ਪਰ ਕਿਤੇ ਨਾ ਕਿਤੇ ਉਹ ਚੀਜ਼ਾਂ ਪ੍ਰਮੋਟਰ ਚਲੋ ਅੱਜ ਮਦਦ ਕਰਦੇ ਪਏ ਨੇ, ਜਿਵੇਂ ਪਹਿਲੇ ਹੀ ਕਿਹਾ ਹਨਾ, ਕਿ ਲੱਗਦਾ ਤੁਹਾਨੂੰ ਕਿ ਹਾਂ ਜਿਹੜਾ ਸਾਡੇ ਨਾਲ ਖੇਡਿਆ ਉਹਦੇ ਬਾਰੇ ਕਿਤੇ ਨਾ ਕਿਤੇ ਕਬੱਡੀ ਦੇ ਵਿੱਚ ਅਜਿਹਾ ਹੋਣੀ ਚਾਹੀਦੀ ਹੈ, ਇੱਕ ਐਸੋਸੀਏਸ਼ਨ ਹੋਣੀ ਚਾਹੀਦੀ ਹੈ ਵੀ ਉਹਨਾਂ ਦੀ ਵੀ ਸਾਰ ਲੈਂਦੇ ਰਿਹਾ ਕਰਨ?
ਹਾਂ ਬਿਲਕੁਲ ਦੀਦੀ, ਇਹ ਗੱਲ ਤੁਹਾਡੀ ਬਿਲਕੁਲ ਸਹੀ ਆ ਕਿ ਜਦੋਂ ਕਬੱਡੀ ਨਾਲੋਂ ਬੰਦਾ ਟੁੱਟ ਜਾਂਦਾ ਨਾ, ਫਿਰ ਉਹਦੇ ਹਾਲਾਤ ਥੋੜ੍ਹੇ ਜਿਹੇ ਮਾੜੇ ਹੁੰਦੇ ਕਿਉਂਕਿ ਇਨਕਮ ਉਹਦੀ ਘੱਟ ਜਾਂਦੀ ਆ। ਵਾਕਈ ਕਬੱਡੀ ਪ੍ਰਮੋਟਰਾਂ ਜਾਂ ਮੇਰੇ ਕੋਈ NRI ਭਰਾ ਵੀਰਾਂ ਨੂੰ ਇੱਕ ਇੱਦਾਂ ਦੀ ਐਸੋਸੀਏਸ਼ਨ ਜ਼ਰੂਰ ਬਣਾਉਣੀ ਚਾਹੀਦੀ ਆ ਵੀ ਜਿਹੜੇ ਕਬੱਡੀ ਦੇ ਵਧੀਆ ਪਲੇਅਰ ਆ, ਜਿਹੜੇ ਉਹ ਕਬੱਡੀ ਨਾਲੋਂ ਆਪਣਾ ਲਿੰਕ ਟੁੱਟ ਜਾਂਦਾ ਜਾਂ ਕੋਈ ਕਿਸੇ ਦੇ ਚਲੋ ਕਬੱਡੀ ਖੇਡਣੋਂ ਹਟ ਜਾਂਦੇ ਕਿ ਸੱਟ ਪੇਟ ਕਰਕੇ ਹਟ ਜਾਂਦੇ, ਜ਼ਰੂਰ ਉਹਦੀ ਕੋਈ ਨਾ ਕੋਈ ਇੱਦਾਂ ਦੀ ਕੋਈ ਐਸੋਸੀਏਸ਼ਨ ਬਣਾਉਣ, ਕੋਈ ਉਹਦੀ ਹੈਲਪ ਕਰਨ, ਕੋਈ ਮਦਦ ਕਰਨ, ਕੋਈ ਵੀ ਉਹਨੂੰ ਰੋਜ਼ਗਾਰ ਦੇ ਦੇਣ ਕਿਸੇ ਤਰ੍ਹਾਂ ਦਾ ਵੀ ਜਿਹੜਾ ਉਹਨਾਂ ਆਪਣਾ ਕਾਰੋਬਾਰ ਚੱਲ ਸਕੇ।
ਤੁਸੀਂ ਵੀ ਹਨਾ ਸਪੈਸ਼ਲ ਇਹਨਾਂ ਨੂੰ ਮਿਲਣ ਆਏ ਹੋ ਹਨਾ, ਇਹਨਾਂ ਦੀ ਮਦਦ ਦੇ ਲਈ ਆਏ ਹੋ। ਅੱਜ ਕੱਲ ਬਹੁਤ ਹੁੰਦਾ ਵੀ ਅਸੀਂ ਇੰਨੀ ਦੂਰ ਕੀ ਕਰਨ ਜਾਣਾ ਆਪਣਾ ਟਾਈਮ ਖਰਾਬ ਕਰਕੇ, ਤੁਹਾਨੂੰ ਕਿਵੇਂ ਮਤਲਬ ਲੱਗਾ ਕਿ ਨਹੀਂ ਮੈਨੂੰ ਜਾਣਾ ਚਾਹੀਦਾ ਹੈ?
ਨਹੀਂ ਦੇਖੋ, ਜਦੋਂ ਇਹਦੀ ਮੈਂ ਵੀਡੀਓ ਦੇਖੀ ਮੈਨੂੰ ਬਾਹਰੋਂ ਵੀ ਫੋਨ ਆਏ ਹਨਾ, ਪਰ ਜਾਣਾ ਨਹੀਂ, ਇੱਕ ਸਾਡਾ ਦਿਲੋਂ ਪਿਆਰ ਹੈ ਇਸ ਵੀਰ ਨਾਲ। ਅਸੀਂ ਇਕੱਠੇ ਖੇਡੇ ਆ, ਇਕੱਠੇ ਹੀ ਗਰਾਊਂਡਾਂ 'ਚ ਰਹੇ ਆ, ਇਕੱਠੇ ਹੀ ਬਾਹਰ ਖੇਡੇ ਆ, ਹਨਾ। ਪਰ ਜਿਹੜੇ ਸਾਡਾ ਵੀਰ ਥੱਲੇ ਜਾਵੇ, ਮੈਨੂੰ ਕੈਨੇਡਾ 'ਚੋਂ ਵੀ ਜਿੱਦਾਂ ਸੁੱਖਾ ਗੜੇ ਵਾਲਾ, ਉਹਦਾ ਵੀ ਫੋਨ ਆਇਆ ਵੀ ਭਰਾ ਦੀ ਆਪਾਂ ਹੈਲਪ ਕਰਨੀ ਆ, ਹਨਾ। ਬਾਕੀ ਹੋਰ ਵੀ ਮੈਨੂੰ ਬਾਹਰੋਂ ਫੋਨ ਆਏ, ਮੇਰੇ ਯਾਰਾਂ ਮਿੱਤਰਾਂ ਦੇ ਆਏ। ਜ਼ਰੂਰੀ ਨਹੀਂ ਕਿ ਤੁਸੀਂ ਕਿਸੇ ਨਾਲ ਖੇਡਦੇ, ਮੈਂ ਤਾਂ ਫੇਰ ਕਹਿੰਦਾ ਕਬੱਡੀ ਪਲੇਅਰ ਆ, ਹਨਾ, ਸਾਡਾ ਵੀਰ ਆ, ਹੈਲਪ ਤਾਂ ਜ਼ਰੂਰ ਚਾਹੀਦੀ, ਜਿੰਨੇ ਜੋਗੇ ਅਸੀਂ ਸੀ ਕੀਤੀ।
ਵੀਰੇ, ਤੁਹਾਨੂੰ ਇੰਨੀ ਦੂਰੋਂ ਮਤਲਬ ਹਨਾ ਇੰਨਾ ਲੋਕੇਸ਼ਨ ਆ ਕੇ ਇੰਨੀ ਦੂਰੋਂ ਮਿਲਣ ਆਉਂਦੇ ਨੇ, ਲੱਗਦਾ ਹੈ ਕਿ ਹਾਂ ਇਹ ਪਿਆਰ ਮੈਂ ਖੱਟਿਆ ਹੈ?
ਪਿਆਰ ਆ ਭਾਜੀ ਨਾਲ, ਮੈਂ ਧੰਨਵਾਦ ਕਰਦਾ ਭਾਜੀ। ਹੀਰਾ ਬੰਦਾ ਭਾਜੀ ਤੂੰ, ਜਿਹੜਾ ਮੇਰੀ ਸਪੋਰਟ ਕੀਤੀ ਭਾਜੀ ਨੇ, ਜੀਂਦਾ ਬਹਾਦਰ ਹੈ ਭਾਜੀ। ਭਾਜੀ ਹੁਣੀ ਮੇਰੀ ਸਪੋਰਟ ਕੀਤੀ ਆ, ਪਰਮਾਤਮਾ ਚੜ੍ਹਦੀ ਕਲਾ ਰੱਖੇ ਭਾਜੀ। ਦੀਦੀ ਤੁਸੀਂ ਸਾਰੇ ਭਾਜੀ ਹੁਣੀ ਆਏ ਆ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਰੱਖੇ।
ਦੇ ਲੋ ਗੱਲਾਂ ਜੀ ਨੇ ਭਾਵੇਂ ਉਦਾਂ ਕਹਿੰਦੇ ਮੈਂ ਘੱਟ ਬੋਲਦਾ ਹਾਂ, ਪਰ ਤਾਰੀਫ ਦੇ ਵਿੱਚ ਤੁਸੀਂ ਵੱਧ ਬੋਲਿਓ। ਸੋ ਬਹੁਤ ਬਹੁਤ ਸ਼ੁਕਰੀਆ।